ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਦੋ ਹਜ਼ਾਰ Pti ਦੀਆਂ ਪੋਸਟਾਂ ਦੇ ਲਈ ਜਿਹੜਾ ਗਜ਼ਟ ਪੇਸ਼ ਕੀਤਾ ਗਵਰਨਮੈਂਟ ਨੇ, ਉਸ ਦੇ ਸੰਬੰਧ ਦੇ ਵਿੱਚ। ਉਹਦੇ ਵਿੱਚ ਬਹੁਤ ਪਹਿਲੀ ਗੱਲ ਤਾਂ ਖੁਸ਼ੀ ਦੀ ਗੱਲ ਹੈ ਕਿ ਦੋ ਹਜ਼ਾਰ ਪੋਸਟਾਂ ਆ ਰਹੀਆਂ Pti ਦੀਆਂ, ਤੇ ਓਨਾ ਹੀ ਅਫਸੋਸ ਹੋ ਰਿਹਾ ਕਿ ਇਹ ਜਿਹੜਾ ਕ੍ਰਾਈਟੇਰੀਆ ਹੈ ਸਹੀ ਨਹੀਂ ਬਣਾਇਆ। ਜਿਹੜਾ ਗਜ਼ਟ ਇਹਨਾਂ ਨੇ ਪੇਸ਼ ਕੀਤਾ, ਉਹਦੇ ਵਿੱਚ ਸਾਨੂੰ ਸਿਰਫ ਇੱਕ ਸੋਧ ਚਾਹੀਦੀ ਹੈ, ਦੋ ਹਜ਼ਾਰ ਤੇਈ ਵਾਲਾ ਗਜ਼ਟ ਪੇਸ਼ ਕੀਤਾ ਜਾਵੇ, ਕਿਉਂਕਿ Bpe ਔਰ ਬੀਪੀਐਡ ਇਹਦੇ ਵਿੱਚੋਂ ਕੱਟ ਦਿੱਤਾ ਗਿਆ। ਸੀਪੀਐਡ, ਡੀਪੀਐਡ ਇਨਕਲੂਡ ਹੈ। ਸੀਪੀਐਡ ਦਾ ਹੀ ਬਦਲਵਾਂ ਨਾਮ ਹੈ ਡੀਪੀਐਡ, ਡਿਪਲੋਮਾ ਆਫ Physical education. ਇਹਦੇ ਵਿੱਚ ਗੁੰਮਰਾਹ ਕੀਤਾ ਗਿਆ, ਸਿਰਫ ਸੇਮ ਨਾਮ ਨੇ। ਔਰ ਦੂਜੀ ਗੱਲ, ਇਹਦੇ ਨਾਲ ਕਹਿੰਦੇ ਮਿਲਦਾ ਜੁਲਦਾ ਕੋਈ ਵੀ ਕੋਰਸ ਹੋਵੇ, ਉਹ ਸਾਨੂੰ ਕਲੈਰੀਫਿਕੇਸ਼ਨ ਕੀਤੀ ਜਾਵੇ ਕਿ ਉਹ ਨਾਲ ਮਿਲਦਾ ਜੁਲਦਾ ਕੋਰਸ ਕਿਹਨੂੰ ਕਿਹਾ ਗਿਆ, Bpe ਨੂੰ ਕਿਹਾ ਗਿਆ, ਬੀਪੀਐਡ ਨੂੰ ਕਿਹਾ ਗਿਆ। ਸੋ ਦੋ ਹਜ਼ਾਰ ਤੇਈ ਦੇ ਵਿੱਚ ਅਗਸਤ ਦੇ ਵਿੱਚ ਜਿਹੜਾ ਗਜ਼ਟ ਪੇਸ਼ ਹੋਇਆ ਸੀ, ਉਹਦੇ ਵਿੱਚ Bpe, ਬੀਪੀਐਡ ਇਨਕਲੂਡ ਸੀ। ਸ਼ੁਰੂ ਤੋਂ ਹੀ ਇਹ ਹੋਇਆ। ਦੋ ਹਜ਼ਾਰ ਛੇ ਦੇ ਵਿੱਚ ਦੁਬਾਰਾ ਸੀਪੀਐਡ ਸਟਾਰਟ ਹੋਈ ਸੀ ਪੰਜਾਬ ਦੇ ਵਿੱਚ। ਉਦੋਂ ਮੈਂ ਸੈਕੰਡ ਈਅਰ ਦੇ ਵਿੱਚ ਸੀ Bpe ਦੇ ਵਿੱਚ। ਅਸੀਂ ਪ੍ਰੋਫੈਸਰਾਂ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਕਿ ਨਹੀਂ, Bpe, ਬੀਪੀਐਡ ਵਾਲਾ ਸੀਪੀਐਡ ਦੀਆਂ ਜਿਹੜੀਆਂ ਪੀਟੀ ਦੀਆਂ ਪੋਸਟਾਂ ਨਿਕਲਦੀਆਂ, ਉਹਦੇ ਲਈ ਐਲੀਜੀਬਲ ਹੁੰਦਾ ਹੈ ਹਮੇਸ਼ਾ ਔਰ ਰਹੂਗਾ। ਤੁਸੀਂ ਇਹ ਕੋਰਸ ਛੱਡ ਕੇ ਨਾ ਸੀਪੀਐਡ ਦੇ ਵਿੱਚ ਜਾਓ, ਤੁਸੀਂ ਇਹ ਐਲੀਜੀਬਲ ਹੋ ਇਸ ਲਈ। ਤਰਾਸਦੀ ਇਹ ਹੈ ਕਿ ਪੱਚੀ ਤੀਹ ਸਾਲਾਂ ਤੋਂ ਜਿਹੜਾ ਕੋਈ ਵੀ ਸਰਕਾਰਾਂ ਆਈਆਂ, ਕਿਸੇ ਕੋਲ ਕੋਈ ਅੱਛਾ ਮਿਨਿਸਟਰ ਹੀ ਨਹੀਂ ਆਇਆ ਜਿਹੜਾ ਐਜੂਕੇਸ਼ਨ ਨੂੰ ਸੁਧਾਰ ਸਕੇ, ਉਹਨੂੰ ਵਧੀਆ ਸੁਚੱਜਾ ਰੂਪ ਦੇ ਸਕੇ। ਕੋਈ ਵੀ ਪੋਸਟ ਜਿਹੜੀ ਫਿਜ਼ੀਕਲ ਦੀ ਫਿਲ ਹੁੰਦੀ ਹੈ, ਪਹਿਲਾਂ ਤਾਂ ਉਹਦੇ ਲਈ ਲੰਬਾ ਸੰਘਰਸ਼ ਕਰਨਾ ਪੈਂਦਾ, ਪੋਸਟਾਂ ਨਹੀਂ ਨਿਕਲਦੀਆਂ। ਜਦੋਂ ਨਿਕਲਦੀਆਂ, ਕੱਢੀਆਂ ਜਾਂਦੀਆਂ, ਤਾਂ ਫਿਰ ਉਹ ਕੋਰਟ ਦੇ ਰਾਹੀਂ ਪੂਰੀਆਂ ਹੁੰਦੀਆਂ, ਕਿਉਂਕਿ ਕ੍ਰਾਈਟੇਰੀਆ ਹੀ ਸਹੀ ਨਹੀਂ ਬਣਾਇਆ ਜਾਂਦਾ, ਕਿਸੇ ਨੂੰ ਪਤਾ ਹੀ ਨਹੀਂ। ਦੋ ਹਜ਼ਾਰ ਛੇ ਦੇ ਵਿੱਚ ਕੈਪਟਨ ਦੀ ਸਰਕਾਰ ਸੀ, ਉਦੋਂ ਅਸੀਂ Dharna ਲਗਾਇਆ ਉੱਥੇ ਮੋਤੀ ਮਹਿਲ ਦੇ ਸਾਹਮਣੇ, ਤਾਂ ਉੱਥੇ ਉਹਨਾਂ ਦੇ ਐਜੂਕੇਸ਼ਨ ਮਿਨਿਸਟਰ ਜਾਂ ਉਹਨਾਂ ਦੇ ਸਲਾਹਕਾਰ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਪਟਿਆਲੇ ਦੇ ਵਿੱਚ ਵੀ ਕੋਈ ਫਿਜ਼ੀਕਲ ਕਾਲਜ ਹੈ, ਜਿਹੜਾ ਨਾਰਥ ਜ਼ੋਨ ਦਾ ਇੱਕੋ ਇੱਕ ਗਵਰਨਮੈਂਟ ਕਾਲਜ ਹੈ। ਤਾਂ ਮੈਂ ਸਰਕਾਰਾਂ ਨੂੰ ਇਹ ਕਹਿਣਾ ਕਿ ਪਲੀਜ਼ ਕਿਰਪਾ ਕਰਕੇ ਇਸ ਵੱਲ ਧਿਆਨ ਦਿੱਤਾ ਜਾਵੇ। ਮੈਡਲ ਫੇਰ ਆਉਣਗੇ ਏਸ਼ੀਆ 'ਚੋਂ, ਓਲੰਪਿਕ 'ਚ, ਕਾਮਨਵੈਲਥ ਦੇ ਵਿੱਚੋਂ। ਜੇ ਨੈਸ਼ਨਲ 'ਚੋਂ ਵੀ ਮੈਡਲ ਲੈਣੇ ਨੇ ਪੰਜਾਬ ਦੇ, ਐਜ਼ ਅ ਕੋਚ ਲੱਗਣੇ ਨੇ ਜਾਂ ਡੀਪੀ, ਪੀਟੀ ਲੈਕਚਰਾਰ ਜਾਂ ਕਾਲਜਾਂ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਸਪੋਰਟਸ ਦੇ ਜਿਹੜੇ ਲੱਗਣੇ ਨੇ, ਉਹਨਾਂ ਨੂੰ ਤਾਂ ਵਿਚਾਰ ਲਓ। ਉਹ ਮੈਡਲ ਖੁਦ ਚੱਕੀ ਫਿਰਦੇ ਨੇ, ਉਹਨਾਂ ਨੂੰ ਤਾਂ ਉਹਨਾਂ ਵੱਲ ਤਾਂ ਧਿਆਨ ਦੇ। ਜੇਕਰ ਸਪੋਰਟਸ ਟੀਚਰ ਭਰਤੀ ਨਹੀਂ ਕਰਨੇ ਤਾਂ ਕਿਰਪਾ ਕਰਕੇ ਜਿਹੜੇ ਸਪੋਰਟਸ ਦੇ ਨਾਲ ਸੰਬੰਧਿਤ ਹੈ, ਸਾਰੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਉਹ ਕੋਰਸ ਬੰਦ ਕਰ ਦਿਓ। ਸਿਰਫ ਮੈਨੂੰ ਇਸ ਜਿਹੜਾ ਗਜ਼ਟ ਪੇਸ਼ ਕੀਤਾ, ਦੋ ਚੀਜ਼ਾਂ ਦੇ ਵਿੱਚ ਚੰਗੀਆਂ ਲੱਗੀਆਂ ਜਿਹੜੀਆਂ, ਇੱਕ ਤਾਂ ਗ੍ਰੇਡ ਜਿਹੜਾ ਦਿੱਤਾ ਗਿਆ A B C D, ਉਹਦੇ ਅਕੋਰਡਿੰਗ ਜਿਹੜੀ ਅੰਕਾਂ ਦੀ ਵੰਡ ਕੀਤੀ ਗਈ ਹੈ ਤੀਹ ਤੀਹ ਅੰਕਾਂ ਦੀ, ਉਹ ਬਹੁਤ ਵਧੀਆ ਗੱਲ ਹੈ। ਦੂਸਰੀ ਗੱਲ ਜਿਹੜੀ ਸਪੋਰਟਸ ਫਿਟਨੈਸ ਵਾਲਾ ਉਹਨਾਂ ਨੇ ਰੱਖਿਆ ਕਿ ਇਹ ਕਲੀਅਰ ਕਰਨਾ ਹੈ, ਪੰਜ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਤਿੰਨ ਤੁਸੀਂ ਜਿਹੜੇ ਉਹਨਾਂ ਕੰਡੀਸ਼ਨ ਆ ਉਹ ਕਲੀਅਰ ਕਰਨੀਆਂ ਨੇ, ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਚੰਗੀ ਗੱਲ ਹੈ। ਪਰ ਜਿਹੜਾ ਤੁਸੀਂ ਬੀਪੀ ਬੀਪੀ ਵਿਸਾਖ ਹੈ, ਇਹ ਬਹੁਤ ਹੀ ਮਾੜੀ ਗੱਲ ਹੈ। ਜਿਹੜੇ ਸੀਪੀਐਡ ਵਾਲੇ ਸਾਡੇ ਵੀਰ ਭੈਣ ਭਰਾ ਨੇ, ਉਹ ਵੀ ਇਸ ਗੱਲ ਦੇ ਨਾਲ ਗੌਰ ਕਰਨ ਕਿ ਜਿਹੜਾ ਆਪਣਾ ਕੋਰਸ ਆਪਾਂ ਇਕੱਠੇ ਸੇਮ ਸਬਜੈਕਟ ਪੜ੍ਹੇ ਹੁੰਦੇ ਨੇ, ਫਿਜ਼ੀਕਲ ਨਾਲ ਸੰਬੰਧਿਤ ਸਾਰੇ ਸਬਜੈਕਟ ਪੜ੍ਹੇ ਹੁੰਦੇ ਆ, ਸੇਮ ਉਹੀ ਸਬਜੈਕਟ ਤੁਸੀਂ ਪੜ੍ਹੇ, ਉਹੀ ਅਸੀਂ ਪੜ੍ਹੇ ਆ, ਸੇਮ ਜਿਹੜਾ ਪ੍ਰੈਕਟੀਕਲ ਵਰਕ ਕੀਤਾ ਗਰਾਊਂਡਾਂ ਦੇ ਵਿੱਚ ਜਾ ਕੇ ਸੇਮ ਕੀਤਾ, ਸੇਮ ਗੇਮ ਬਾਰੇ ਆਪਾਂ ਸਿੱਖੇ ਆ, ਟਰੈਕ ਐਂਡ ਫੀਲਡ ਬਾਰੇ ਜਾਂ ਹੋਰ ਅਲੱਗ-ਅਲੱਗ ਗੇਮਸ ਜਾਂ ਇੰਡੀਵਿਜੂਅਲ ਗੇਮਸ ਜਿਹੜੀਆਂ ਵੀ ਹੈਗੀਆਂ ਉਹ ਆਪਾਂ ਕੀਤੀਆਂ ਹੁੰਦੀਆਂ ਨੇ। ਜਿਹੜਾ ਆਪਾਂ ਕੰਪੈਰੀਜ਼ਨ ਤੁਸੀਂ ਈ ਟੀ ਟੀ ਦਾ ਬੀਐਡ ਨਾਲ ਕਰੀ ਜਾਂਦੇ ਹੋ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਖਰਾਪਣ ਹੁੰਦਾ। ਉਹਨਾਂ ਦਾ ਜਿਹੜਾ Pstet ਹੁੰਦਾ ਉਹ ਵੀ ਵੱਖਰਾ ਹੁੰਦਾ, ਉਹਨਾਂ ਦੇ ਸਬਜੈਕਟ ਹੁੰਦੇ ਆ ਉਹ ਵੀ ਵੱਖਰੇ ਹੁੰਦੇ ਨੇ। ਸੋ ਆਪਾਂ ਹਮੇਸ਼ਾ ਹੀ ਇੱਕੋ ਸਬਜੈਕਟ ਪੜ੍ਹਿਆ ਅਤੇ ਉਸੇ ਦੇ ਬਿਹਾਫ 'ਤੇ ਆਪਾਂ ਇਹ ਨੌਕਰੀ ਲੈਣੀ ਹੈ। ਜੇ ਹੁਣ ਇਕੱਠੇ ਨਾ ਹੋਏ, ਤੁਸੀਂ ਅਲੱਗ ਮੰਗ ਕਰ ਰਹੇ ਹੋ, ਤਾਂ ਫਿਰ ਇਹਦੇ ਵਿੱਚੋਂ ਤੁਸੀਂ ਇੰਨੇ ਹੈ ਨਹੀਂ ਕਿ ਪੂਰੇ ਹੋ ਜਾਓ, ਹਰਿਆਣੇ ਰਾਜਸਥਾਨ ਵਾਲੇ ਫਿਰ ਨੌਕਰੀ ਲੈ ਜਾਣਗੇ। ਇਹ ਤਰਾਸਦੀ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਭਾਵੇਂ ਪੰਜਾਬ ਪੁਲਿਸ ਲਾ ਲਓ, ਬਿਜਲੀ ਬੋਰਡ ਲਾ ਲਓ, ਚਾਹੇ ਤੁਸੀਂ ਦੂਜਾ ਪਟਵਾਰੀ ਲਗਾ ਲਓ ਜਾਂ ਹੋਰ ਕੋਈ ਕਿਸੇ ਵੀ ਮਹਿਕਮੇ ਦੇ ਵਿੱਚ, ਤਾਂ ਬਹੁਤ ਜ਼ਿਆਦਾ ਰਾਜਸਥਾਨ ਅਤੇ ਹਰਿਆ ਹਰਿਆਣਾ ਵੜਿਆ ਪਿਆ। ਪੰਜਾਬ ਦੇ ਮੁੰਡੇ ਕੁੜੀਆਂ ਨੂੰ ਨੌਕਰੀ ਨਹੀਂ ਮਿਲ ਰਹੀ। ਇਹ ਪੰਜਾਬ ਦੀ ਗੌਰਮੈਂਟ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਇਹਨਾਂ ਨੂੰ ਕ੍ਰਾਈਟੀਰੀਆ ਨਹੀਂ ਬਣਾਉਣਾ ਆ ਰਿਹਾ ਜਾਂ ਕੀ ਕਰ ਰਹੇ ਨੇ। ਸੋ ਆਪਣਾ ਇੱਕੋ ਇੱਕ ਮਕਸਦ ਹੈ ਕਿ ਇਸ ਨੂੰ ਇਸ ਦੇ ਵਿੱਚ ਇਨਕਲੂਡ ਕੀਤਾ ਜਾਵੇ। ਕੱਲ੍ਹ ਸੋਲਾਂ ਤਰੀਕ ਨੂੰ ਸੰਗਰੂਰ ਦੇ ਵਿੱਚ Dharna ਲੱਗ ਰਿਹਾ, ਹੁੰਮ ਹੁਮਾ ਕੇ ਉੱਥੇ ਪਹੁੰਚੇ ਮੁੰਡੇ ਕੁੜੀਆਂ ਬੀਪੀ ਬੀਪੀਐਡ ਕਰ ਰਹੇ ਨੇ ਜਾਂ ਐਮਪੀਐਡ ਕਰ ਰਹੇ ਨੇ, ਉਹ ਉੱਥੇ ਸਾਰੇ ਪਹੁੰਚੋ। ਤੁਸੀਂ ਇਹ ਨਾ ਸੋਚੋ ਕਿ ਅਸੀਂ ਸਾਡੀ ਤਾਂ ਹਜੇ ਡਿਗਰੀ ਨਹੀਂ ਕੰਪਲੀਟ ਹੋਈ। ਜੇ ਇਹ ਲਾਗੂ ਕਰ ਦਿੱਤਾ ਸਰਕਾਰ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਇਹਨਾਂ ਪੋਸਟਾਂ ਤੋਂ ਵਾਂਝੇ ਰਹਿ ਜਾਓਗੇ, ਕਿਉਂਕਿ ਹੌਲੀ ਇਹਨਾਂ ਨੇ ਅੱਗੇ ਤੋਂ ਜਾ ਕੇ ਸੀਪੈਟ ਵਾਲੇ ਜਿਹੜੇ Pti ਭਰਤੀ ਕਰਨੇ ਆ, ਇਹਨਾਂ ਨੂੰ ਪ੍ਰਮੋਟ ਕਰ ਦੇਣਗੇ ਐਜ਼ ਅ ਡੀਪੀ, ਤਾਂ ਤੁਸੀਂ ਫਿਰ ਰਹਿ ਜਾਓਗੇ। ਪੋਸਟਾਂ ਕੱਢਣੀਆਂ ਨੇ ਸਰਕਾਰ ਨੇ। ਜਿਵੇਂ ਇੱਕ ਬਹੁਤ ਹੀ ਪਹਿਲਾਂ ਬੜੀ ਬਹੁਤ ਹੀ ਮਾੜੀ ਘਟਨਾ ਜਿਹੜੀ ਵਾਪਰੀ ਸੀ, ਜਿਹੜੇ ਈਟੀਟੀ ਵਾਲੇ ਟੀਚਰ ਸੀ, ਜਿਨ੍ਹਾਂ ਨੇ ਬੀਏ ਦੇ ਵਿੱਚ ਤਿੰਨ ਸਾਲ ਸਬਜੈਕਟ ਪੜ੍ਹਿਆ ਸੀ Physical education, ਇੱਕ ਸਬਜੈਕਟ ਬਾਕੀ ਵਿਸ਼ਿਆਂ ਦੇ ਨਾਲ ਜਿਹੜਾ ਪੜ੍ਹਾਇਆ ਜਾਂਦਾ, ਉਹ ਪੜ੍ਹ ਕੇ ਉਹ ਬੰਦੇ ਬੀ ਡੀਪੀ ਦੀਆਂ ਪੋਸਟਾਂ 'ਤੇ ਹੁਣ ਬਿਰਾਜਮਾਨ ਨੇ। ਕਿੱਥੋਂ ਤੁਸੀਂ ਤਰੱਕੀ ਕਰ ਲਓਗੇ ਪੰਜਾਬ ਵਾਲੇ, ਉਹ ਕਿੱਥੋਂ ਤੁਹਾਡੇ ਮੈਡਲ ਆ ਜਾਣਗੇ? ਤੁਹਾਨੂੰ ਇਹ ਨਹੀਂ ਪਤਾ ਕਿ ਸਪੋਰਟਸ ਦਾ ਹੈ ਕੀ, ਕੀ ਕ੍ਰਾਈਟੀਰੀਆ ਬਣਾਉਣਾ, ਕਿਸ ਤਰ੍ਹਾਂ ਉਹਨਾਂ ਨੂੰ ਭਰਤੀ ਕਰਨਾ। ਸੋ ਜਿਹੜੇ ਦੋ ਚਾਰ ਜਣੇ ਆਗੂ ਲੱਗ ਜਾਂਦੇ ਨੇ, ਉਹਨਾਂ ਦਾ ਇੱਕ ਪੱਖ ਸੁਣ ਕੇ ਤੁਸੀਂ ਕ੍ਰਾਈਟੀਰੀਆ ਤਿਆਰ ਕਰਦੇ ਨੇ। ਉਹ ਸਾਰੇ ਪੱਖ ਸਾਰੇ ਸੁਲਝੇ ਹੋਏ ਪ੍ਰੋਫੈਸਰਸ ਜਾਂ ਹੋਰਾਂ ਨੂੰ ਨਾਲ ਲੈ ਕੇ ਅਤੇ ਸਾਰੇ ਪੱਖ ਜਾਣ ਕੇ ਫਿਰ ਕ੍ਰਾਈਟੀਰੀਆ ਤਿਆਰ ਕਰੀਦਾ ਹੁੰਦਾ। ਇਹ ਸੁਲਝੇ ਹੋਏ ਇਨਸਾਨ ਦਾ ਕੰਮ ਨਹੀਂ ਹੁੰਦਾ ਕਿ ਇੱਕ ਪੱਖ ਜਾਣਿਆ ਤਾਂ ਫੈਸਲਾ ਜਾਂ ਉਸ ਚੀਜ਼ ਨੂੰ ਲਾਗੂ ਕਰ ਦਿੱਤਾ ਗਿਆ। ਸੋ ਹਰਜੋਤ ਬੈਂਸ ਜੀ ਸਤਿਕਾਰਯੋਗ ਹੋ, ਭਗਵੰਤ ਮਾਨ ਜੀ ਤੁਸੀਂ ਵੀ, ਅਤੇ ਕਿਰਪਾ ਕਰਕੇ ਇਸ ਨੂੰ ਵਿਚਾਰਿਆ ਜਾਵੇ। ਅਸੀਂ ਜਿਹੜੇ ਮੈਡਲਿਸਟ ਬੈਠੇ ਹਾਂ, ਕਿੱਦਾਂ ਦੇ ਪੜ੍ਹ ਕੇ ਪੰਦਰਾਂ ਪੰਦਰਾਂ ਸਾਲ ਹੋ ਗਏ ਸਾਨੂੰ ਡਿਗਰੀਆਂ ਲੈ ਕੇ ਬੈਠਿਆਂ ਨੂੰ, ਝਾਕੀ ਜਾਂਦੇ ਹਾਂ ਕਿ ਕਦੋਂ ਪੋਸਟਾਂ ਆਉਣਗੀਆਂ ਅਤੇ ਕਦੋਂ ਅਸੀਂ ਉਹਨਾਂ ਲਈ ਅਪਲਾਈ ਕਰੀਏ ਅਤੇ ਕਦੋਂ ਅਸੀਂ ਨੌਕਰੀ ਦੇ ਵਿੱਚ ਆਈਏ। ਪ੍ਰਾਈਵੇਟ ਜੋਬ ਕਰ ਕਰਕੇ ਥੱਕ ਗਏ ਹਾਂ। ਇਸ ਕਰਕੇ ਪਲੀਜ਼ ਇਸ ਨੂੰ ਵਿਚਾਰਿਆ ਜਾਵੇ, ਬੀ ਪੀ ਬੀਪੀਐਡ ਨੂੰ ਇਨਕਲੂਡ ਕੀਤਾ ਜਾਵੇ ਅਤੇ ਜਿਹੜੀ ਏਜ ਆ ਉਹਦੇ ਵਿੱਚ ਵੀ ਵਾਧਾ ਕੀਤਾ ਜਾਵੇ ਸੈਂਤੀ ਤੋਂ ਬਿਆਲੀ ਸਾਲ, ਕਿਉਂਕਿ ਜਿਹੜਾ ਕਰੋਨਾ ਕਾਲ ਦੇ ਵਿੱਚ ਸਮਾਂ ਲੰਘਿਆ ਅਤੇ ਪਿਛਲੇ ਬਹੁਤ ਸਾਲਾਂ ਤੋਂ ਹੈ ਜਿਹੜਾ Physical education ਦੇ ਵਿੱਚ ਕੋਈ ਪੋਸਟਾਂ ਨਹੀਂ ਆਈਆਂ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਓਵਰੇਜ ਹੋਇਆ ਸਾਡੀ ਲਾਈਨ ਦੇ ਵਾਲੇ ਮੁੰਡੇ ਕੁੜੀਆਂ। ਸੋ ਉਹਨਾਂ ਵੱਲ ਥੋੜ੍ਹੀ ਜਿਹੀ ਝਾਤ ਮਾਰੋ ਅਤੇ ਵਧੀਆ ਸੁਨਹਿਰਾ ਪੰਜਾਬ ਬਣਾਈਏ। ਜੇ ਖੇਡਾਂ ਦੇ ਖੇਤਰ ਨੂੰ ਉੱਪਰ ਚੱਕਣਾ ਤਾਂ ਸਪੋਰਟਸ ਵਾਲੇ ਟੀਚਰ ਤੁਹਾਨੂੰ ਕੋਚ ਭਰਤੀ ਕਰਨੇ ਪੈਣਗੇ। ਇਹਨਾਂ ਤੋਂ ਬਿਨਾਂ ਜੇ ਤੁਸੀਂ ਕਹੋਗੇ ਵੀ ਵੈਸੇ ਹੀ ਚੱਕ ਕੇ ਇੱਕ ਸਬਜੈਕਟ ਜਿਹੜਾ ਨੇ ਪੜ੍ਹ ਲਿਆ ਫਿਜ਼ੀਕਲ ਦਾ ਬੀਏ ਦੇ ਵਿੱਚ ਜਾਂ ਉਹ ਪ੍ਰਮੋਟ ਕਰਕੇ ਤੁਹਾਨੂੰ ਮੈਡਲ ਮਿਲ ਜਾਣਗੇ, ਫਿਰ ਨਹੀਂ ਉਹ ਮਿਲਦੇ ਜੀ। ਬਹੁਤ ਬਹੁਤ ਧੰਨਵਾਦ ਜੀ ਇਸ 'ਤੇ ਤੁਸੀਂ ਗੌਰ ਕਰੋ ਤਾਂ ਅਤੇ ਕੱਲ੍ਹ ਤੋਂ ਵੱਧ ਤੋਂ ਵੱਧ ਸੰਗਰੂਰ ਵਿਖੇ ਪਹੁੰਚੋ ਸੋਲਾਂ ਨੂੰ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਸਪੋਰਟਸ ਵਾਲੇ ਸਾਰੇ ਵੀਰ ਸੱਜਣ। ਧੰਨਵਾਦ।